ਜਿਵੇਂ ਕਿ ਪੰਜਾਬੀ ਅਦਾਕਾਰ Gippy Grewal ਦੀ ਫਿਲਮ ਅਕਾਲ ਨੂੰ ਹਰ ਕੋਈ ਉਡੀਕ ਕਰ ਰਿਹਾ ਹੈ, ਉਹਨਾਂ ਦੇ ਫੈਨਸ ਜਿਹੜੇ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਤੇ ਉੱਥੇ ਹੀ ਇੱਕ ਵੱਡੀ ਤੇ ਖੁਸ਼ੀ ਦੀ ਗੱਲ ਪੰਜਾਬੀ ਸਿਨੇਮਾ ਦੇ ਲਈ ਉਦੋਂ ਆਈ ਜਦੋਂ Gippy Grewal ਦੀ ਇਸ ਫਿਲਮ ਦੇ ਲਈ ਧਰਮਾ ਪ੍ਰੋਡਕਸ਼ਨ Karan Johar ਦੀ ਅੱਗੇ ਆਉਂਦੀ ਹੈ, ਜਿਨ੍ਹਾਂ ਨੇ Gippy Grewal ਦੇ ਨਾਲ ਹੱਥ ਮਿਲਾਇਆ, ਯਾਨੀ ਕਿ ਅਕਾਲ ਫਿਲਮ ਜਿਹੜੀ ਕਿ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆ ਰਹੀ ਹੈ। ਵਿਸਾਖੀ ਦਾ ਵੀਕਐਂਡ ਪੰਜਾਬੀਆਂ ਦਾ ਇੱਕ ਖਾਸ ਬਣਾਉਣ ਦੇ ਲਈ, ਜਿੱਥੇ ਕਿ ਇਸ ਫਿਲਮ ਦੇ ਵਿੱਚ ਸਿੱਖ ਯੋਧਿਆਂ ਨੂੰ ਇੱਕ ਵੱਡੀ ਸਕਰੀਨ ਤੇ ਦਿਖਾਇਆ ਗਿਆ, ਤੇ ਉੱਥੇ ਹੀ ਹੁਣ ਇਹ ਫਿਲਮ ਪੰਜਾਬੀ ਦੇ ਨਾਲ-ਨਾਲ ਹਿੰਦੀ ਦੇ ਵਿੱਚ ਵੀ ਪ੍ਰੋਡਿਊਸ ਕੀਤੀ ਜਾ ਰਹੀ ਹੈ, ਜਿੱਥੇ ਕਿ Karan Johar Bollywood ਦੀ ਜਿਹੜੀ ਧਰਮਾ ਪ੍ਰੋਡਕਸ਼ਨ ਹੈ ਉਹ ਪੰਜਾਬੀ ਫਿਲਮ ਅਕਾਲ ਨੂੰ ਜਿਹੜਾ ਹੁਣ ਹਿੰਦੀ ਭਾਸ਼ਾ ਦੇ ਵਿੱਚ ਅੱਗੇ ਲੈ ਕੇ ਆਏਗੀ। ਤੇ ਉੱਥੇ ਹੀ ਦੱਸ ਦਈਏ ਕਿ ਜਿੱਥੇ ਕਿ ਫਿਲਮ ਅਪ੍ਰੈਲ ਦੇ ਵਿੱਚ ਆਉਣ ਵਾਲੀ ਹੈ, ਜਿਸ ਦੇ ਵਿੱਚ ਜਿਹੜੇ ਅਦਾਕਾਰ ਕੰਮ ਕਰ ਰਹੇ ਨੇ ਗੁਰਪ੍ਰੀਤ ਘੁੱਗੀ ਨੇ, ਪ੍ਰਿੰਸ ਕਮਲਜੀਤ ਨੇ, ਨਿਮਰਤ ਖਹਿਰਾ ਨੇ, ਇੱਕ ਵੱਖਰੇ ਅਵਤਾਰ ਦੇ ਵਿੱਚ ਇਹ ਕਲਾਕਾਰ ਇੱਕ ਵੱਖਰੀ ਲੁੱਕ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਜਿੱਥੇ ਕਿ ਇਸ ਫਿਲਮ ਦੇ ਵਿੱਚ ਸਿੱਖ ਯੋਧਿਆਂ ਦਾ ਜੋ ਇਤਿਹਾਸ ਦਿਖਾਇਆ ਗਿਆ ਉਹ ਕਿਤੇ ਨਾ ਕਿਤੇ ਦਰਸ਼ਕਾਂ ਦੇ ਰੌਂਗਟੇ ਖੜੇ ਕਰਨ ਵਾਲਾ ਹੈ। ਤੇ ਉੱਥੇ ਹੀ ਬੇਸਬਰੀ ਦੇ ਨਾਲ ਅਪ੍ਰੈਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪਰ ਹੁਣ ਵੱਡੀ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬੀ ਸਿਨੇਮਾ ਨੂੰ ਬਾਲੀਵੁੱਡ ਦੇ ਨਜ਼ਰੀਏ ਤੋਂ ਵੀ ਇੱਕ ਅਲੱਗ ਅੱਖ ਤੋਂ ਦੇਖਿਆ ਜਾ ਰਿਹਾ ਹੈ ਕਿ ਹੁਣ ਪੰਜਾਬੀ ਫਿਲਮਾਂ ਹਿੰਦੀ ਦੇ ਨਾਲ ਨਾਲ ਵੱਡੀਆਂ ਪ੍ਰੋਡਕਸ਼ਨਸ ਜਿਹੜੀਆਂ ਨੇ ਇਹਨਾਂ ਫਿਲਮਾਂ ਦੇ ਵਿੱਚ ਆਪਣਾ ਰੋਲ ਅਦਾ ਕਰਨ ਵਾਲੀਆਂ ਨੇ, ਜਿਵੇਂ ਕਿ Gippy Grewal ਦੀ ਇਸ ਫਿਲਮ ਦੇ ਨਾਲ ਧਰਮਾ ਪ੍ਰੋਡਕਸ਼ਨ ਜਿਹੜੀ ਹੈ ਹੁਣ ਐਂਟਰੀ ਕਰਨ ਜਾ ਰਹੀ ਹੈ ਪੰਜਾਬੀ ਸਿਨੇਮਾ ਦੇ ਵਿੱਚ, ਜਿੱਥੇ ਕਿ ਇਹ ਫਿਲਮ Gippy Grewal ਨੇ ਲਿਖੀ ਹੋਈ ਹੈ, ਉਹਨਾਂ ਨੇ ਤੇ ਉਹਨਾਂ ਦੀ ਪਤਨੀ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ, ਤੇ ਜਿੱਥੇ ਕਿ ਡਾਇਰੈਕਟ ਵੀ Gippy Grewal ਦੀ ਖੁਦ ਦੀ ਹੈ ਡਾਇਰੈਕਸ਼ਨ। ਤੇ ਇਸ ਦੇ ਨਾਲ ਹੀ ਜੋ ਅਦਾਕਾਰ ਕੰਮ ਕਰ ਰਹੇ ਨੇ ਕਿਤੇ ਨਾ ਕਿਤੇ ਵੱਖਰੀ ਲੁੱਕ ਦੇ ਵਿੱਚ ਹਰ ਕੋਈ ਤੁਹਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲਣ ਵਾਲਾ ਹੈ। ਤੇ ਉੱਥੇ ਹੀ ਜੋ ਮਿਊਜ਼ਿਕ ਇਸ ਫਿਲਮ ਦਾ ਹੈ ਉਹ ਵੀ Bollywood music industry ਦੇ ਵਿੱਚ ਨਾਮਵਰ ਗਾਇਕ ਹੈ, ਉਹਨਾਂ ਨੇ ਦਿੱਤਾ ਹੈ। ਸੋ ਕਿਤੇ ਨਾ ਕਿਤੇ ਦਸ ਅਪ੍ਰੈਲ ਨੂੰ ਆਉਣ ਵਾਲੀ ਇਹ ਫਿਲਮ ਜਿਹੜੀ ਹੈ ਜਿੱਥੇ ਤੁਹਾਨੂੰ ਸਿੱਖਾਂ ਦੇ ਉਸ ਇਤਿਹਾਸ ਦੇ ਨਾਲ ਜੋੜੇਗੀ, ਰੌਂਗਟੇ ਖੜੇ ਕਰ ਦੇਵੇਗੀ, ਤੇ ਉਸ ਦੇ ਨਾਲ ਨਾਲ ਇੱਕ ਵੱਡੀ ਸਕਰੀਨ ਤੇ ਵੱਡੇ ਸੈੱਟ ਤੇ ਕਿਵੇਂ ਕੰਮ ਕਰਨਾ ਹੈ, ਕਿਵੇਂ Pollywood ਤੋਂ Bollywood ਤੱਕ ਧੱਕ ਪਾਣੀ ਹੈ, ਉਹ ਵੀ ਤੁਹਾਨੂੰ ਬਾਖੂਬੀ ਨਜ਼ਰ ਆਉਣ ਵਾਲਾ ਹੈ। ਜਿਵੇਂ ਕਿ ਪੰਜਾਬੀ ਅਦਾਕਾਰ Gippy Grewal ਦੀ ਫਿਲਮ ਅਕਾਲ ਨੂੰ ਹਰ ਕੋਈ ਉਡੀਕ ਕਰ ਰਿਹਾ ਹੈ, ਉਹਨਾਂ ਦੇ ਫੈਨਸ ਜਿਹੜੇ ਇਸ ਫਿਲਮ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਤੇ ਉੱਥੇ ਹੀ ਇੱਕ ਵੱਡੀ ਤੇ ਖੁਸ਼ੀ ਦੀ ਗੱਲ ਪੰਜਾਬੀ ਸਿਨੇਮਾ ਦੇ ਲਈ ਉਦੋਂ ਆਈ ਜਦੋਂ Gippy Grewal ਦੀ ਇਸ ਫਿਲਮ ਦੇ ਲਈ ਧਰਮਾ ਪ੍ਰੋਡਕਸ਼ਨ Karan Johar ਦੀ ਅੱਗੇ ਆਉਂਦੀ ਹੈ, ਜਿਨ੍ਹਾਂ ਨੇ Gippy Grewal ਦੇ ਨਾਲ ਹੱਥ ਮਿਲਾਇਆ, ਯਾਨੀ ਕਿ ਅਕਾਲ ਫਿਲਮ ਜਿਹੜੀ ਕਿ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆ ਰਹੀ ਹੈ। ਵਿਸਾਖੀ ਦਾ ਵੀਕਐਂਡ ਪੰਜਾਬੀਆਂ ਦਾ ਇੱਕ ਖਾਸ ਬਣਾਉਣ ਦੇ ਲਈ, ਜਿੱਥੇ ਕਿ ਇਸ ਫਿਲਮ ਦੇ ਵਿੱਚ ਸਿੱਖ ਯੋਧਿਆਂ ਨੂੰ ਇੱਕ ਵੱਡੀ ਸਕਰੀਨ ਤੇ ਦਿਖਾਇਆ ਗਿਆ, ਤੇ ਉੱਥੇ ਹੀ ਹੁਣ ਇਹ ਫਿਲਮ ਪੰਜਾਬੀ ਦੇ ਨਾਲ ਨਾਲ ਹਿੰਦੀ ਦੇ ਵਿੱਚ ਵੀ ਪ੍ਰੋਡਿਊਸ ਕੀਤੀ ਜਾ ਰਹੀ ਹੈ, ਜਿੱਥੇ ਕਿ Karan Johar Bollywood ਦੀ ਜਿਹੜੀ ਧਰਮਾ ਪ੍ਰੋਡਕਸ਼ਨ ਹੈ, ਉਹ ਪੰਜਾਬੀ ਫਿਲਮ ਅਕਾਲ ਨੂੰ ਜਿਹੜਾ ਹੁਣ ਹਿੰਦੀ ਭਾਸ਼ਾ ਦੇ ਵਿੱਚ ਅੱਗੇ ਲੈ ਕੇ ਆਏਗੀ। ਤੇ ਉੱਥੇ ਹੀ ਦੱਸ ਦਈਏ ਕਿ ਜਿੱਥੇ ਕਿ ਫਿਲਮ ਅਪ੍ਰੈਲ ਦੇ ਵਿੱਚ ਆਉਣ ਵਾਲੀ ਹੈ, ਜਿਸ ਦੇ ਵਿੱਚ ਜਿਹੜੇ ਅਦਾਕਾਰ ਕੰਮ ਕਰ ਰਹੇ ਨੇ ਗੁਰਪ੍ਰੀਤ ਘੁੱਗੀ ਨੇ, ਪ੍ਰਿੰਸ ਕਮਲਜੀਤ ਨੇ, ਨਿਮਰਤ ਖਹਿਰਾ ਨੇ, ਇੱਕ ਵੱਖਰੇ ਅਵਤਾਰ ਦੇ ਵਿੱਚ ਇਹ ਕਲਾਕਾਰ ਇੱਕ ਵੱਖਰੀ ਲੁੱਕ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਜਿੱਥੇ ਕਿ ਇਸ ਫਿਲਮ ਦੇ ਵਿੱਚ ਸਿੱਖ ਯੋਧਿਆਂ ਦਾ ਜੋ ਇਤਿਹਾਸ ਦਿਖਾਇਆ ਗਿਆ, ਉਹ ਕਿਤੇ ਨਾ ਕਿਤੇ ਦਰਸ਼ਕਾਂ ਦੇ ਰੌਂਗਟੇ ਖੜੇ ਕਰਨ ਵਾਲਾ ਹੈ ਤੇ ਉੱਥੇ ਹੀ ਬੇਸਬਰੀ ਦੇ ਨਾਲ ਅਪ੍ਰੈਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪਰ ਹੁਣ ਵੱਡੀ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬੀ ਸਿਨੇਮਾ ਨੂੰ ਬਾਲੀਵੁੱਡ ਦੇ ਨਜ਼ਰੀਏ ਤੋਂ ਵੀ ਇੱਕ ਅਲੱਗ ਅੱਖ ਤੋਂ ਦੇਖਿਆ ਜਾ ਰਿਹਾ ਹੈ ਕਿ ਹੁਣ ਪੰਜਾਬੀ ਫਿਲਮਾਂ ਹਿੰਦੀ ਦੇ ਨਾਲ ਨਾਲ ਵੱਡੀਆਂ ਪ੍ਰੋਡਕਸ਼ਨਸ ਜਿਹੜੀਆਂ ਨੇ, ਇਹਨਾਂ ਫਿਲਮਾਂ ਦੇ ਵਿੱਚ ਆਪਣਾ ਰੋਲ ਅਦਾ ਕਰਨ ਵਾਲੀਆਂ ਨੇ, ਜਿਵੇਂ ਕਿ Gippy Grewal ਦੀ ਇਸ ਫਿਲਮ ਦੇ ਨਾਲ ਧਰਮਾ ਪ੍ਰੋਡਕਸ਼ਨ ਜਿਹੜੀ ਹੈ ਹੁਣ ਐਂਟਰੀ ਕਰਨ ਜਾ ਰਹੀ ਹੈ ਪੰਜਾਬੀ ਸਿਨੇਮਾ ਦੇ ਵਿੱਚ, ਜਿੱਥੇ ਕਿ ਫਿਲਮ Gippy Grewal ਨੇ ਲਿਖੀ ਹੋਈ ਹੈ, ਉਹਨਾਂ ਨੇ ਤੇ ਉਹਨਾਂ ਦੀ ਪਤਨੀ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਤੇ ਜਿੱਥੇ ਕਿ ਡਾਇਰੈਕਟ ਵੀ Gippy Grewal ਦੀ ਖੁਦ ਦੀ ਹੈ ਡਾਇਰੈਕਸ਼ਨ। ਤੇ ਇਸ ਦੇ ਨਾਲ ਹੀ ਜੋ ਅਦਾਕਾਰ ਕੰਮ ਕਰ ਰਹੇ ਨੇ, ਕਿਤੇ ਨਾ ਕਿਤੇ ਵੱਖਰੀ ਲੁੱਕ ਦੇ ਵਿੱਚ ਹਰ ਕੋਈ ਤੁਹਾਨੂੰ ਇਸ ਦੇ ਵਿੱਚ ਦੇਖਣ ਨੂੰ ਮਿਲਣ ਵਾਲਾ ਹੈ। ਤੇ ਉੱਥੇ ਹੀ ਜੋ ਮਿਊਜ਼ਿਕ ਇਸ ਫਿਲਮ ਦਾ ਹੈ, ਉਹ ਵੀ Bollywood music industry ਦੇ ਵਿੱਚ ਨਾਮਵਰ ਗਾਇਕ ਹੈ, ਉਹਨਾਂ ਨੇ ਦਿੱਤਾ ਹੈ। ਸੋ ਕਿਤੇ ਨਾ ਕਿਤੇ ਦਸ ਅਪ੍ਰੈਲ ਨੂੰ ਆਉਣ ਵਾਲੀ ਇਹ ਫਿਲਮ ਜਿਹੜੀ ਹੈ, ਜਿੱਥੇ ਤੁਹਾਨੂੰ ਸਿੱਖਾਂ ਦੇ ਉਸ ਇਤਿਹਾਸ ਦੇ ਨਾਲ ਜੋੜੇਗੀ, ਰੌਂਗਟੇ ਖੜੇ ਕਰ ਦੇਵੇਗੀ ਤੇ ਉਸ ਦੇ ਨਾਲ ਨਾਲ ਇੱਕ ਵੱਡੀ ਸਕਰੀਨ ਤੇ ਵੱਡੇ ਸੈੱਟ ਤੇ ਕਿਵੇਂ ਕੰਮ ਕਰਨਾ ਹੈ, ਕਿਵੇਂ Pollywood ਤੋਂ Bollywood ਤੱਕ ਧੱਕ ਪਾਣੀ ਹੈ, ਉਹ ਵੀ ਤੁਹਾਨੂੰ ਬਾਖੂਬੀ ਨਜ਼ਰ ਆਉਣ ਵਾਲਾ ਹੈ।